ਪੰਮੇ ਗਾਂਧਰੇ ਦਾ ਚੇਲਾ ਕਬੱਡੀ ਕਬੱਡੀ ਕਰਦਾ ਹੋਇਆ। ਫਾਈਨਲ ਮੈਚ ਦੀ ਪਹਿਲੀ ਕਬੱਡੀ, ਬੱਗਿਆਂ ਵਾਲਾ ਦੁੱਲਾ। ਚਾਰ ਜਾਫੀ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਚਾਰਾਂ ਦੇ ਵਿੱਚੋਂ ਖੇਡ ਮੈਦਾਨ ਦੇ ਅੰਦਰ ਜ਼ਿਲ੍ਹੇ ਜਲੰਧਰ ਦੇ ਜਨਮ ਲਿਆ ਪਿੰਡ ਬੱਗੇ, ਮੱਚਦਾ ਅੰਗਿਆਰ ਕਬੱਡੀ ਦਾ, ਨੱਚਦਾ ਫਿਰੇ ਜਾਫੀ ਆ ਕੇ। ਮੱਖਣ ਅਲੀ ਜੀ
ਦਿਓਣੇ ਵਾਲਾ ਸ਼ੋਰਾ ਆ, ਕਰੂ ਮੁੰਡਾ ਕਮਾਲ ਇਸ ਸਮੇਂ ਪਈ ਹੋਈ ਕਬੱਡੀ ਦੇ ਉੱਪਰ। ਕਿਹੜਾ ਜੱਫਾ ਲਾਵੇਗਾ? ਬੱਲੇ ਬੱਲੇ ਆ, ਬੱਲੇ ਬੱਲੇ, ਸਭ ਤੋਂ ਸੋਹਣਾ ਯਾਦ ਕੋਟਲੀ ਜੋ ਸਰਮੇ ਦੀ ਧਾਰੀ, ਮਾਸਟਰ ਕਬੱਡੀ ਦਾ ਵੀ ਕਾਕਾ ਕਾਰੀ ਸਾਰੀ ਦਾ ਪੁਆਇੰਟ। ਦਿਉੜੇ ਵਾਲਾ ਰਵੀ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਕਲੀਮ ਹਾ ਕਲੀਮੁੱਲਾ ਜੱਟ ਲਹਿੰਦੇ ਪੰਜਾਬ ਦਾ, ਇਹ ਟੌਪਰ ਕਬੱਡੀ ਖਿਡਾਰੀ ਹੈ। ਆਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ। ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਯਾਰੋ ਦੇਸ਼ ਕੌਮ ਦੀ ਸ਼ਾਨ। ਭਾਈ ਉਹ ਰੱਬ ਵਰਗਾ ਹੈ ਦੋਸਤੋ, ਸਾਨੂੰ ਬਿਨ ਗਿਣਾਂ ਤੇ ਮਾਣ।
ਬਿਨ ਗਿਣਾਂ ਤੇ ਮਾਣ। ਖੇਡ ਮੈਦਾਨ ਦੇ ਅੰਦਰ ਸੁਰ ਸਿੰਘੀਆ, ਅੰਬਾ, ਰਾਣਾ ਅਲੀ ਸ਼ਾਨ, ਲਹਿੰਦੇ ਪੰਜਾਬ ਦੀ ਸ਼ਾਨ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਸੁਰ ਸਿੰਘੀਆ, ਸੁਰ ਸਿੰਘੀਆ, ਅੰਬਾ ਖੇਡ ਮੈਦਾਨ ਦੇ ਅੰਦਰ। ਅੰਬੇ ਦੀ ਇੱਕ ਰੀਲ ਬੜੀ ਚੱਲੀ। ਲਹਿੰਦੇ ਪੰਜਾਬ ਦਾ ਬਲਾਲ ਮੋਹਸਿਨ ਢਿੱਲੋਂ, ਮੱਖਣ ਅਲੀ ਜੀ ਕਬੱਡੀ ਪਾ ਰਿਹਾ ਹੈ।
ਲਓ ਬਿਲਾਲ ਮੋਹਸਿਨ ਢਿੱਲੋਂ, ਇਹ ਸਜਾਦਾਂ ਪਿੰਡ ਵਾਲਾ ਹੈ, ਇਹ ਸਜਾਦਾਂ ਦਾ ਜੰਮਪਲ ਹੈ, ਇਹ ਵੀ ਜਾਦੂਗਰ ਖੇਡ ਕਬੱਡੀ ਦਾ, ਕਰੂ ਕਮਾਲ। ਬਟਾਲਾ ਦੇ ਲਾਡੀ ਵਾਂਗ, ਕਾਰੀ ਸਾਰੀ ਦੇ ਕਾਕੇ ਵਾਂਗ, ਆ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਸਾਸੇ ਮਾਰਾਂ ਸੀਨੇ ਬਣ ਗਏ ਢਾਲ ਜਵਾਨਾਂ ਦੇ, ਆ ਸਾਨ੍ਹਾਂ ਵਾਂਗੂ ਲੱਗ ਜਾਂਦਾ ਜ਼ੋਰ ਕਾਲਿਆ ਵਾ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। Kabaddi
kabaddi ਕਿ ਯਾਰ ਆ ਕਾਲੇ ਦਾ, ਜ਼ਿਲ੍ਹੇ ਬਰਨਾਲੇ ਦਾ, ਜਿਹਦੇ ਬਿਨਾਂ ਕਬੱਡੀ ਅਧੂਰੀ ਹੈ। ਟੌਪ ਉੱਤੇ ਕੈਨੇਡਾ ਦੇ ਵਿੱਚ ਖੇਡਦਾ ਯਾਰੋ, ਫਤਿਹਗੜ੍ਹ ਛੰਨਾ ਦਾ ਭੂਰੀ ਹੈ। ਇਹ ਆ ਕਹਿੰਦੇ ਛੰਨਾ ਵਾਲਾ ਭੂਰੀ ਖੇਡ ਮੈਦਾਨ ਦੇ ਅੰਦਰ ਕਬੱਡੀ ਵਾਲੀ ਜੀ ਕਬੱਡੀ ਪਾ ਰਿਹਾ।
ਆਈ ਗੱਭਰੂ ਦੇ ਲੋਹੜੇ ਦੀ ਜਵਾਨੀ ਅੱਥਰੀ। ਆ ਮੈਦਾਨ ਦੇ ਵਿੱਚ ਦੇਖਦੇ ਅੱਥਰੀ ਦੀ ਜਵਾਨੀ ਦਾ ਮਾਲਕ। ਆ ਬੱਗੇ ਪਿੰਡ ਵਾਲਾ ਦੁੱਲਾ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਕਬੱਡੀ ਦਾ ਖਿਡਾਰੀ। ਇਹ ਰੇਡ ਦੇ ਉੱਪਰ ਕੌਣ ਜੱਫਾ ਲਾਵੇਗਾ, ਇਹ ਤਾਂ ਸਮੇਂ ਨੇ ਫੈਸਲਾ ਕਰਨਾ। ਆਹ ਬੱਲੇ ਬੱਲੇ ਹੋਈ ਬਈ, ਕੌਣ ਨੌਜਵਾਨ ਦੇਖਦਾ ਵੀ ਦੋ ਹੱਥ ਕਰਦਾ। ਆ ਬੱਗੇ ਪਿੰਡੀਏ ਦੀ ਪਈ ਹੋਈ ਕਬੱਡੀ ਦੇ ਉੱਪਰ। ਆ ਬੰਨੇ ਪਰਵੰਨੇ ਮਨੀਸ਼ ਵਰਗੇ ਨੌਜਵਾਨ, ਆ ਪੁਰ ਹੀਰਾਂ ਵਾਲਾ ਬਿੱਟੂ ਵੀ ਤਿਆਰ ਹੈ। ਆ ਕੌਣ ਦੇਖਦੇ ਵੀ ਸ਼ੀਲੂ ਵਰਗੇ। ਆ ਹਲਕਾ ਜਿਹਾ ਟੱਚ, ਪੁਆਇੰਟ ਧਾਵੀ ਦਾ। ਮਸੋਨਿਕ ਹੋਟਲ ਓਪੋ ਟਿੱਕੀ ਦੇ ਮਾਲਕ ਨੇ ਸਾਡੇ ਵੀਰ ਟਿੱਕੀ ਦਾ ਬਹੁਤ ਬਹੁਤ ਧੰਨਵਾਦ ਹੈ। ਮਸੋਨਿਕ ਹੋਟਲ ਓਪੋ ਟਿੱਕੀ ਦੇ ਮਾਲਕ ਮਾਨਾ ਅਟਵਾਲ ਜੀ ਤੇ ਨਾਲ ਵੀਰ ਹੈਪੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਤਿਕਾਰ। ਲਓ ਇਧਰਲੇ ਪਾਸੇ ਖੇਡ ਕਬੱਡੀ ਕਰਦੇ ਰੰਧਾਵਾ ਗੱਲ ਵੀ।
ਐਨ ਕਹਿੰਦੇ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ ਸੀਚੇ ਵਾਲੀਆ ਪਿੰਦੂ ਖੇਡ ਮੈਦਾਨ ਦੇ ਅੰਦਰ ਕਰਵਾਊ ਬੱਲੇ ਬੱਲੇ, ਜਾਂ ਮਹਾਰਾਜ ਦੀ ਧਰਤੀ ਦਾ ਰੇਸ਼ਮ ਖੇਡ ਮੈਦਾਨ ਦੇ ਅੰਦਰ। ਬੱਲੇ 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 ਬੱਲੇ, kabaddi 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 kabaddi. ਆਓ ਪੈ ਗਏ ਭੰਗੜੇ,
ਇਹ ਵਾਹਿਗੁਰੂ ਦਾ ਵੀਰ ਹੈ ਪਿੰਦੂ ਤਿਆਰ ਕਬੱਡੀ ਖਿਡਾਰੀ।
ਯਾਰ ਕਹਿੰਦੇ ਕਲੀਮੁੱਲਾ ਜੱਟ।
$200 ਜਿਹੜਾ ਹੈ ਉਹ ਪਿੰਦੂ ਦੇ ਵਾਸਤੇ ਮਾਨ ਸਨਮਾਨ ਹੋਊਗਾ। ਹੈਪੀ ਲਾਹੌਰੀਆ ਜੀ ਹੋਣੀ, ਐਸਬੀ ਲਾਹੌਰੀਆ ਜੀ ਹੋਣੀ ਜਾਣਕਾਰੀ ਦੇ ਰਹੇ ਨੇ। ਆ ਜਲਾਲਪੁਰੀਆ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਕਹਿੰਦਾ ਮੈਂ ਗੁੱਗੂ ਗਿੱਲ ਦਾ ਫੈਨ ਹਾਂ, ਉਹੋ ਜਿਹੀ ਦਿੱਖ ਦਾ ਮਾਲਕ ਪਾਲਾ ਦੇ ਦੂਸਰੇ ਪਾਸੇ ਪੁਆਇੰਟ।
ਕਲੀਮ ਜੱਟ ਨੰਬਰ ਜੋੜਦਾ ਹੋਇਆ। ਹਰੀ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਚਾਰ ਖੇਡ ਮੈਦਾਨ ਦੇ ਅੰਦਰ ਦੇਖਾਂਗੇ ਕਿਹੜਾ ਬੱਲੇ ਬੱਲੇ ਕਰਾਵੇਗਾ, ਕੌਣ ਵਜਾ ਵਜਾ ਕਰਾਵੇਗਾ। ਚੈਨੀ ਆ ਲਹਿੰਦੇ ਪੰਜਾਬ ਦਾ। ਆਓ ਜਾਂਦਾ ਕਹਿੰਦੇ ਦਿਉਰੇ ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਖੇਡ ਸਿੰਘ ਢਿੱਲੋਂ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਜਾਦੂਗਰ ਲਹਿੰਦੇ ਪੰਜਾਬ ਦਾ ਕਬੱਡੀ ਕਬੱਡੀ ਕਰਦਾ ਹੋਇਆ। ਰਵਿੰਦਰ ਚੀਮਾ ਜੀ, ਮੁਬਾਰਕਾਂ ਨੇ ਅੱਜ ਦੇ ਮੇਲੇ ਦੀਆਂ। ਐਨ ਕਹਿੰਦੇ ਦੁਨੀਆ ਦੇ ਵਿੱਚ ਗੱਲ ਹੋ ਰਹੀ ਹੈ ਵੀ ਪਾਪਾ ਨੋਆ ਦੇ ਵਿੱਚ ਕਬੱਡੀ ਦੀ ਕਰੀਮ ਪੁੱਜੀ ਹੋਈ ਹੈ, ਕਬੱਡੀ ਦੀ ਕਰੀਮ।
ਭੂਰੀ ਆ ਗਿਆ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ। ਬੱਲੇ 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 ਕਰਾਉਣ ਵਾਲੀ ਗੱਲ ਕਰੂ ਭੂਰੀ ਛੰਨਾ ਵਾਲਾ। ਇਹਦਾ ਕਹਿੰਦੇ ਅਟੈਕ ਹੁੰਦਾ ਜਿਵੇਂ ਰਸ਼ੀਅਨ ਗੰਨਾਂ ਦਾ। ਆਹ ਖੇਡਦਾ ਕਮਾਲ ਦੀ ਕਬੱਡੀ ਭੂਰੀ ਛੰਨਾ ਦਾ। ਪ੍ਰੋਫੈਸਰ ਮੱਖਣ ਸਿੰਘ ਨੇ ਬੋਲ ਬੋਲੇ, ਪਰ ਉਧਰਲੇ ਪਾਸੇ ਇਹ ਜਾਬਰ ਅਲੀ ਕੰਬੋ ਦਾ ਭਰਾ ਵੀ ਹੈ, ਉਹਦਾ ਸ਼ਾਗਿਰਦ ਵੀ ਹੈ ਅਲੀ ਜ਼ਫਰ ਕੰਬੋ। ਹੁਣ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਆ ਫੜਿਆ ਗੁੱਟ, ਵੱਜੀ ਕੈਂਚੀ, ਆਤਮ ਵਿਸ਼ਵਾਸ ਦੇ ਨਾਲ ਬੱਲੇ ਬੱਲੇ kabaddi kabaddi kabaddi.
ਓ ਕਬੱਡੀ, ਇਹ ਕਹਿੰਦੇ ਛੰਨਾ ਵਾਲੇ ਭੂਰੀ ਨੂੰ ਜੱਫਾ ਲਾ ਦਿੱਤਾ। ਲਹਿੰਦੇ ਪੰਜਾਬ ਦਾ ਕਹਿੰਦੇ ਕੰਬੋ ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਦੇਖਦੇ ਆ ਬੱਗਿਆਂ ਵਾਲਾ, ਬੱਗਿਆਂ ਵਾਲਾ ਦੁੱਲਾ ਤੇ ਸ਼ੀਲੂ, ਪੈ ਗਈਆਂ ਰੀਲਾਂ, ਪੈ ਗਈਆਂ ਰੀਲਾਂ ਆਹ ਕਬੱਡੀ ਦੀਆਂ। ਇੰਸਟਾਗ੍ਰਾਮ ਤੇ ਕੱਟ ਕੱਟ ਕੇ ਵੀਡੀਓ ਚੜ੍ਹਦੀਆਂ।
ਜਦੋਂ ਸ਼ੀਲੂ ਨੂੰ ਪੁੱਛਿਆ ਗਿਆ ਵੀ ਕਿਹੜਾ ਫੜਨਾ ਔਖਾ ਹੈ, ਕਹਿੰਦਾ ਔਖਾ ਤਾਂ ਵੈਸੇ ਕੋਈ ਨਹੀਂ, ਪਰ ਦੁੱਲਾ ਤੰਗ ਕਰਦਾ, ਦੁੱਲਾ ਫੜਨਾ ਔਖਾ ਹੈ। ਬੱਗੇ ਪਿੰਡੀਏ ਦੀ ਗੱਲ ਕੀਤੀ ਹੈ। ਆਹ 70% ਜਾਫੀ ਗੱਲ ਕਰਦੇ ਦੁੱਲੇ ਦੀ। ਲਾ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ, ਯਾਦ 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 ਕੋਟਲੀ ਵਾਲਾ। ਆਹ ਖੁੱਚ ਕੱਢਣੀ ਬੜੀ ਔਖੀ ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ। ਦਾ ਮਿਹਨਤ ਨਾਲ ਸਭ ਲੱਗਦੇ ਖਾ ਕੇ ਖੁਰਾਕ ਕਬੱਡੀ।
ਆਹ ਕਬੱਡੀ ਖੇਡ ਮੈਦਾਨ ਦੇ ਅੰਦਰ ਇਹ ਨਵਾਬ ਹੈ, ਇਹ ਕਹਿੰਦੇ ਅੰਬਾ ਸੁਰ ਸਿੰਘ ਦਾ ਮਜੀਠਾ, ਗੁਰਜੋਬਨ ਮੁਕੇਰੀਆਂ, ਅਮਰਤ ਸਾਡਾ ਵੀਰ ਸੰਧੂ ਦਸੂਹੇ ਵਾਲਾ, ਵੱਡਾ ਪਿਆਰ ਹੈ ਭਰਾ ਦੇ ਨਾਲ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਲੀਮੁੱਲਾ ਜੱਟ ਤੇ ਸ਼ੀਲੂ ਕਰਵਾਊ ਬੱਲੇ ਬੱਲੇ। ਲਹਿੰਦਾ ਪੰਜਾਬ ਹਰਿਆਣਾ, ਲਹਿੰਦਾ ਪੰਜਾਬ ਤੇ ਹਰਿਆਣਾ। ਖੇਡ ਮੈਦਾਨ ਦੇ ਅੰਦਰ ਨੰਬਰ ਕਲੀਮੁੱਲੇ ਜੱਟ ਦਾ। ਕਬੱਡੀ ਖੇਡ ਮੈਦਾਨ ਕਹਿੰਦੇ ਰਵੀ ਆ ਦਿਉਰੇ ਦੀ ਧਰਤੀ ਦਾ। ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ।
ਖਜੂਰੇ ਵਾਲਾ ਪਵਿੱਤਰ ਤੇ ਗੋਲਡੀ ਸੋਹਤਾ ਜੀ, ਇਧਰ ਜੈ ਧਾਲੀਵਾਲ ਜੀ ਹੋਣੀ ਦੇ ਐਸਬੀ ਲਾਹੌਰੀਆ। ਆ ਮੈਦਾਨ ਦੇ ਵਿੱਚ ਬੱਲੇ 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 ਰਵੀ ਦਿਉਰਾ, ਦੂਸਰੇ ਪਾਸੇ ਰਾਣਾ ਅਲੀ ਸ਼ਾਨ। 13-11 ਐਲ ਚੀਚਾ ਵਤਨੀ ਦਾ ਜੰਮ ਪੈਂਦੀ ਹੈ ਫਲਾ ਕੇ ਬਾਵਾਂ ਤਾਈ ਲੋਕੋ, ਕਿਹੜਾ ਹੁਸ਼ਿਆਰੀ ਨਾਲ ਟੱਚ ਲਾ ਕੇ ਭੱਜਦਾ, ਇਸ ਸਮੇਂ ਨੇ ਕਰਨਾ ਫੈਸਲਾ।
ਬਲਾਲ ਮੋਹਸਿਨ ਆਹ ਢਿੱਲੋਂ ਪਾਉਂਦਾ ਹੈ ਰੇਡ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਹੁਣ ਖੜ੍ਹ ਖੜ੍ਹ ਕੇ। ਤੇ ਇਹ ਰੇਡ ਦੇ ਉੱਪਰ ਆਹ ਟੀ ਪੁੱਕੀ ਦੇ ਚਾਰ ਦੁਨੀਆ ਦੇ ਮੰਨੇ ਪਰਮੰਨੇ ਨੇ, ਦੁਨੀਆ ਦੇ ਸੁਪਰਸਟਾਰ ਨੇ। ਤਾਂ ਮਨੀਸ਼ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਧਾਵੀ ਦਾ। ਕੱਲ੍ਹ ਦਾ ਦਿਨ ਆਕਲੈਂਡ ਦੇ ਵਿੱਚ ਆਉਣਾ, ਉੱਥੇ ਕਬੱਡੀ ਦੇ ਨਾਲ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। 30 ਤਰੀਕ ਨੂੰ ਟਰੰਗਾ ਤੇ 7 ਦਸੰਬਰ ਨੂੰ ਤੀਸਰਾ World Kabaddi Cup New Zealand, Supreme Sikh Society of New Zealand, Kabaddi Federation of New Zealand, ਸਮੁੱਚੇ ਯੂਥ ਦੇ ਸਹਿਯੋਗ ਦੇ ਨਾਲ ਲੱਗਣਗੀਆਂ ਰੌਣਕਾਂ ਬੱਲੇ ਬੱਲੇ। ਆ ਸੀਚੇ ਵਾਲੀਆ ਕੋਸ਼ਿਸ਼
ਐਨ ਕਹਿੰਦੇ ਬੱਲੇ ਬੱਲੇ ਆ ਸੀਚੇ ਵਾਲੀਆ, ਕਹਿੰਦੇ ਪਿੰਦੂ ਜੱਫਾ ਲਾਉਣ ਦੀ ਟਰਾਈ ਕਰਦਾ ਹੈ, ਪਰ ਨੰਬਰ ਕਹਿੰਦੇ ਖੇਡ ਮੈਦਾਨ ਦੁੱਲਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਜੈਜ ਧਾਰੀਵਾਲ ਦਾ ਯਾਰ ਹੈ, ਕਹਿੰਦੇ ਜੱਸੀ ਬੰਗੇ ਨਾਲ ਪਿਆਰ ਹੈ, ਪਿਆਰ ਹੈ ਕਹਿੰਦੇ ਬਾਘੇ ਪੁਰਾਣੇ ਦੇ ਪ੍ਰੀਤ ਦੇ ਨਾਲ ਤੇ ਪਿੰਦੇ ਭੰਗਲ ਦੇ ਨਾਲ। ਆਓ ਕਬੱਡੀ ਪਾ ਕੇ ਬੱਗਿਆਂ ਵਾਲਾ ਦੁੱਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਬੱਡੀ ਪਾਉਣ ਦੇ ਲਈ ਛੰਨਾ ਵਾਲਾ ਪਾਣ ਦੇ ਅੰਦਰ ਫੇਰ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਪਿੰਦੂ ਸੀਚੇ ਵਾਲਾ ਤਿੰਨ ਲਹਿੰਦੇ ਪੰਜਾਬ ਦੇ। ਆਓ ਰਾਣਾ ਅਲੀ ਸ਼ਾਨ, ਰਾਣਾ ਅਲੀ ਸ਼ਾਨ ਖੇਡ ਮੈਦਾਨ ਦੇ ਅੰਦਰ ਕਰੂ ਟਰਾਈ, ਕਰੂ ਟਰਾਈ। ਆਓ ਛੰਨਾ ਵਾਲਾ ਭੂਰੀ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਮੱਖਣ ਅਲੀ ਦੀ ਖੇਡ ਮੈਦਾਨ
ਦੀ ਯੋਜਨਾ ਬੰਦੀ ਬਣੀ ਹੋਈ। ਅੱਜ ਦੇ ਸਮੇਂ ਦਾ ਦੁਨੀਆ ਦਾ ਮਹਾਨ ਹੈ, ਮਹਾਨ ਸ਼ਬਦ ਹਰ ਇੱਕ ਲਈ ਨਹੀਂ ਵਰਤਿਆ ਜਾ ਸਕਦਾ, ਪਰ ਆਹ ਨੌਜਵਾਨ ਜਿਹੜੇ ਖੇਡ ਰਹੇ ਨੇ ਇਹ ਇੱਕ ਤੋਂ ਇੱਕ ਮਹਾਨ ਨੇ। ਵੱਡੇ ਮਾਣ ਵਾਲੀ ਗੱਲ ਹੈ, ਦੁਨੀਆ ਦੇ ਸੁਪਰਾਂ ਦੇ ਦਰਸ਼ਨ ਨਿਊਜ਼ੀਲੈਂਡ 2025 ਦੇ ਖੇਡ ਸੀਜ਼ਨ ਦੇ ਵਿੱਚ ਆਪਾਂ ਕਰ ਰਹੇ ਹਾਂ। ਆਪਾਂ ਇੱਥੇ ਫ੍ਰੀ ਦੇ ਵਿੱਚ ਆਨੰਦ ਮਾਣਿਆ ਜਾ ਰਿਹਾ। ਲਓ ਰਵੀ ਦੀ ਰੇਡ, ਦੁੱਲੇ ਵਾਲੀ ਅਮਰ ਰੰਧਾਵੇ ਦੇ ਬੋਲ।
ਆਓ ਸਾਹਮਣੇ ਕਹਿੰਦੇ ਦਿਉਰੇ ਵਾਲਾ ਰਵੀ ਤੇ ਸੀਚੇ ਵਾਲੀਆ ਪਿੰਦੂ ਟਰਾਈ ਕਰਦਾ ਹੈ। ਆਓ ਨੰਬਰ ਕਹਿੰਦੇ ਦਿਉਰੇ ਵਾਲਾ ਰਵੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਹੋਇਆ। ਕੱਲ੍ਹ ਨੂੰ ਕਹਿੰਦੇ ਖੰਟ ਵਾਲੇ ਮਾਨ ਦਾ ਖੁੱਲ੍ਹਾ ਅਖਾੜਾ ਹੋਵੇਗਾ। ਐਨਜ਼ੈਡ ਪੰਜਾਬੀ ਗੇਮਜ਼ ਸੁਨਹਿਰੇ ਅੱਖਰਾਂ ਦੇ ਵਿੱਚ ਇਤਿਹਾਸ ਲਿਖਿਆ ਜਾਣਾ। ਕੱਲ੍ਹ ਦਾ ਦਿਨ ਨਿਊਜ਼ੀਲੈਂਡ ਦੇ ਪੰਜਾਬੀਆਂ ਦੇ ਲਈ ਬੜਾ ਖਾਸ ਦਿਨ ਹੋਵੇਗਾ। ਆਓ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ। ਆਓ ਜਲਾਲਪੁਰੀਆ ਪਾਲਾ ਖੇਡ ਮੈਦਾਨ ਦੇ ਅੰਦਰ। ਜਲਾਲਪੁਰੀਆ ਪਾਲਾ ਅੜੀਏ ਮਲਿਆਂ ਦਾ ਝਾਫਾ ਏ, ਜਿਹੜਾ ਜਿਹਦੇ ਪਿੱਛੇ ਪੈ ਜੇ ਉਹਦੇ ਚਾੜ੍ਹਦਾ ਕਟਾਪਾ ਏ। ਆਓ ਜਲਾਲਪੁਰੀਆ, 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 ਬਲਾਲ ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ ਖਿੱਚ, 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 ਖਿੱਚ।
ਕਬੱਡੀ, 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 ਕਬੱਡੀ। ਹਾ, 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 ਕਮਾਲ ਹੋ ਗਿਆ ਵੀ ਤੇਰਾ ਇੱਕੋ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਆ ਤੇਰਾ ਇੱਕੋ ਹੀ ਲੱਖ ਵਰਗਾ, ਲੱਖਾਂ ਦਾ ਜੱਫਾ ਲੱਗਦਾ ਹੋਇਆ ਨਾਲ ਦਾ ਜੋਤੀ ਸਿੱਧੂ ਦਾ, ਲੱਕੀ ਜੌਹਲ ਤੇ ਮਿੰਦੀ ਵਿਰਕ ਜੀ ਉਹਨਾਂ ਦਾ, ਤੇ ਪਰ ਸੰਘਾ ਜੀ ਦਾ, ਮਿੰਦੀ ਵਿਰਕ ਜੀ ਉਹਨਾਂ ਦਾ, ਬਲਦੀਪ ਗਿੱਲ ਜੀ ਉਹਨਾਂ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਜਵਾਹਰ ਪੱਡਾ ਜੀ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਆ। ਆਜ਼ਾਦ ਆਜ਼ਾਦ ਪੰਜਾਬ ਕੇਸਰੀ, ਆਜ਼ਾਦ
ਆਜ਼ਾਦ ਤੇ ਕਲਗੀਧਰ।
ਆਜ਼ਾਦ ਕਲਗੀਧਰ ਦੇ ਵੀਰ ਪਾਲੇ ਦੇ ਵਾਸਤੇ 200 ਡਾਲਰ ਦਾ ਮਾਨ ਸਨਮਾਨ ਭੇਜ ਰਹੇ। ਬਹੁਤ ਬਹੁਤ ਧੰਨਵਾਦ ਆਜ਼ਾਦ
200 ਡਾਲਰ ਕਹਿੰਦੇ ਪਾਲੇ ਦੇ ਲਈ ਆ। ਰਾਣੇ ਵਰਗੇ, ਜੱਸੀ ਵਰਗੇ, ਜੈਜ ਵਰਗੇ, ਭਿੰਦੇ ਵਰਗੇ ਸਾਰੇ ਭਰਾ ਨੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ।
ਸਿੰਮੇ ਚੀਮੇ ਵੱਲੋਂ 100 ਡਾਲਰ ਪਾਲੇ ਜਲਾਲਪੁਰੀ ਦੇ ਵਾਸਤੇ ਮਾਨ ਸਨਮਾਨ। ਹੈਪੀ ਤੇ ਮਾਣੇ ਅਟਵਾਲ ਉਹਨਾਂ ਵੱਲੋਂ। ਬਿੱਟੂ ਰੋਡ ਜੀ ਕਿਹਦੇ ਵਾਸਤੇ ਸੀਗੇ 50 ਡਾਲਰ? ਸੋ ਹੈਪੀ ਤੇ ਮਾਣਾ ਅਟਵਾਲ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਉਹ ਦੁਨੀਆ ਗੱਲਾਂ ਕਰਦੀ ਆ ਵੀ ਆ ਜਾਫੀ ਤੇ, ਆ ਜਾਫੀ ਤੇ ਟਿਕਟਿਕੀ ਲੱਗੀ ਹੋਈ ਆ। ਆਓ ਸਾਹਮਣੇ ਕੰਬੋ ਦੀ ਟਰਾਈ, ਰੇਸ਼ਮ ਕੰਬੋ ਲਹਿੰਦੇ ਪੰਜਾਬ ਦਾ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ। ਆਓ ਨੰਬਰ ਰੇਸ਼ਮ ਕਹਿੰਦੇ ਜਾਮਾ ਰਾਏ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਜੋੜਦਾ ਹੋਇਆ। ਉਧਰ ਕਬੱਡੀ ਪਾਉਣ ਦੇ ਲਈ।
ਪਾਲੇ ਦੇ ਜੱਫੇ ਲਈ ਕੰਤਾ ਧਾਲੀਵਾਲ, ਨਿਹਾਲ ਸਿੰਘ ਤੇ ਗੋਪਾ ਬੈਸ ਮਾਨਕ ਢੇਰੀ 100 ਡਾਲਰ। ਕੌਣ ਪਾਉਂਦਾ ਹੈ ਧਮਾਲਾਂ ਮੇਰੇ ਦੋਸਤੋ, ਆ ਕਰਕੇ ਮੈਦਾਨਾਂ 'ਚ ਕਮਾਲਾਂ ਮੇਰੇ ਦੋਸਤੋ। ਕਿਹੜਾ ਦੇਖੋ ਅੱਜ ਦਾ ਮੇਲਾ ਲੁੱਟ ਜਾਊਗਾ। ਆ ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ। ਆ ਪੁਆਇੰਟ ਕਲੀਮੁੱਲਾ ਜੱਟ।
ਲਹਿੰਦੇ ਪੰਜਾਬ ਦਾ ਕਲੀਮੁੱਲਾ ਜੱਟ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਦਿਉਰੇ।
ਆਹ ਦੇਖੋ ਵੀ ਅੱਜ ਦਾ ਮੈਚ the and ਹੋ ਗਿਆ, ਇਹ ਤਾਂ ਸਿਰਾ ਲੱਗ ਗਿਆ, ਕਹਿੰਦੇ ਕਰੀਮ ਇਕੱਠੀ ਕਰਤੀ, ਇਹ ਤਾਂ ਬੱਲੇ ਬੱਲੇ ਹੋ ਗਈ। ਸਾਡੀਆਂ ਇਹੋ ਜਿਹੀਆਂ ਮੈਚ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।